ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ ਠੀਕ ਠਾਕ ਹੋ?
ਹਾਂਜੀ, ਠੀਕ ਠਾਕ ਆ ਜੀ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ ਘਰ ਪਰਿਵਾਰ, ਨਿਆਣੇ ਨਿੱਕੇ ਠੀਕ ਹੈ?
ਬਸ ਬਹੁਤ ਵਧੀਆ, ਅੱਜ ਤਾਂ ਬਹੁਤ ਅਸੀਂ ਹੋਰ ਸਹੀ ਆ ਸਾਰਾ ਕੁਝ।
ਅੱਜ ਜੀ ਤੁਹਾਡੇ ਲਈ ਸਪੈਸ਼ਲ ਵਲੌਗ। ਅੱਜ ਚਾਅ ਬਹੁਤ ਚੜਿਆ ਆ,
ਚਾਅ ਬਹੁਤ ਚੜਿਆ, ਬਹੁਤ ਜ਼ਿਆਦਾ ਸਪੈਸ਼ਲ ਬਲੌਗ ਆ।
ਭੂੰਡੀ ਨੂੰ ਬਹੁਤ ਚਾਅ ਚੜਿਆ ਅੱਜ।
ਸਾਰਿਆਂ ਨੂੰ ਬਹੁਤ ਚਾਅ ਆ, ਇਕੱਲੇ ਉਹਨੂੰ ਥੋੜੋ ਐਵੇਂ ਸਾਰਿਆਂ ਨੂੰ ਸਾਰਿਆਂ ਨੂੰ ਸਾਰਿਆਂ ਨੂੰ ਬਹੁਤ।
ਭੂੰਡੀ ਨੂੰ ਜ਼ਿਆਦਾ, ਲੈ ਭੂੰਡੀ ਨੂੰ ਜ਼ਿਆਦਾ ਚਾਅ ਆ, ਸਾਨੂੰ ਉਹਦੇ ਨਾਲੋਂ ਜ਼ਿਆਦਾ ਚਾਅ ਆ ਉਦਾਂ ਤਾਂ, ਪਰ ਭੂੰਡੀ ਨੂੰ ਜ਼ਿਆਦਾ ਚਾਅ ਆ।
ਉਹ ਤੁਹਾਡੇ ਓ ਲਿੰਗ ਡਿੰਗ ਲੱਕ ਲੱਕ, ਓਏ ਓਏ ਓਏ,
ਓਏ ਭੂੰਡੀ ਏ ਭੂੰਡੀ, ਆਹ ਭੂੰਡੀ ਮੁੰਡਾ ਬਣਦਾ ਮੁੰਡਾ, ਉਹ ਦੇ ਉਹ ਦੇ ਉਹ ਭੂੰਡੀ ਦਾ ਸ਼ਰੀਫ ਜਿਹਾ ਬੜਾ ਲੱਗਦਾ ਉਹਦੇ, ਉਹਦੇ ਮੂੰਹ ਹੀ ਬੜਾ ਸ਼ਰੀਫ, ਉਹ ਮੂੰਹ ਬੜਾ ਸ਼ਰੀਫ ਜਿਹਾ ਕੀਤਾ ਹੈ।
ਹਾਂ ਇਹ ਪਤਾ ਨਹੀਂ ਕਾਹਦਾ ਅੱਜ ਨਾ ਇਹ ਮੂੰਹ ਬੜਾ ਸਿੱਧਾ ਜਿਹਾ ਚਟਕਾ ਜਿਹਾ ਰੱਖਿਆ ਆ,
ਸਤਿ ਸ੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ ਭਾਜੀ? ਠੀਕ ਠਾਕ?
ਆ ਮੂੰਹ ਸ਼ਰੀਫ ਜਿਹਾ ਕਰਨ ਲੱਗਾ ਇਹ, ਆ
ਹਾਂਜੀ, ਸਾਰਿਆਂ ਨੂੰ ਸਤਿ
ਮੂੰਹ ਸੈੱਟ ਜਿਹਾ ਰੱਖਿਆ
ਭੋਲਾ ਜਿਹਾ ਕਰਦਾ ਮੂੰਹ ਕਰਦਾ।
ਸ੍ਰੀ ਅਕਾਲ ਜੀ, ਬਹੁਤ
ਆ।
ਜਰਾ ਕਦੇ ਦੇਖਿਆ ਤੇ ਵਿਆਹ
ਬਹੁਤ ਤੁਹਾਡਾ। ਹਾਂਜੀ,
ਨਹੀਂ ਨਹੀਂ, ਭੋਲਾ ਜਿਹਾ ਕਰਦਾ ਮੂੰਹ, ਪਤਾ
ਨਹੀਂ ਨਹੀਂ, ਠੀਕ ਹੈ।
ਜਰਾ ਕਦੇ
ਸਾਰੇ ਕਹਿੰਦੇ ਹੁਣ ਸਸਪੈਂਸ ਜਿਹਾ ਵਿੱਚੇ ਰੱਖ ਲਿਆ, ਕਹਿੰਦੇ ਆ ਸਪੈਸ਼ਲ ਬਲੌਗ ਆ।
ਨਹੀਂ ਯਾਰ। ਨਹੀਂ ਬੁੱਢੀ, ਹੋਇਆ ਕਿ ਤੈਨੂੰ ਮੂੰਹ ਤੇਰਾ ਚੇਂਜ ਜਿਹਾ ਲੱਗਦਾ ਮਾੜਾ ਜਿਹਾ।
ਪਤਾ ਨਹੀਂ ਭਾਬੀ ਗਲਤ ਲਾਉਂਦੇ ਆ ਲਾ
ਮੈਂ ਪਰ ਤੂੰ ਕਹਿੰਦੇ ਆ ਕੱਟ ਦੇ ਦੇ।
ਮੈਂ ਇਹ ਇਹ ਕਿਹਾ, ਮੈਂ ਕਿਹਾ ਇੱਥੇ ਨਹੀਂ ਲਾਉਣੇ ਬੂਟੇ ਨੂੰ।
ਉਹ ਆਹੋ, ਤਾਂ ਹੀ ਤਾਂ ਹੀ ਨਹੀਂ ਤੂੰ ਆ ਕੱਟ ਦੇ ਵੀ ਬਹੁਤ ਸੋਹਣਾ ਲੱਗਣਾ।
ਹਾਂ ਉਹ ਚੜ ਜਾਣਾ ਇਹਨੂੰ ਪਹਿਲਾਂ ਗਿੱਲਾ ਕਰਕੇ
ਇਹ ਕਹਿੰਦੇ ਲਾਉਣ।
ਨਹੀਂ, ਭੁੰਡੀ ਦਾ ਮੂੰਹ ਬਹੁਤ ਆ ਚੇਂਜ ਹੋ ਗਿਆ ਮੂੰਹ ਦਾ, ਮੂੰਹ ਮੁੱਛਾਂ ਹਲਕੀਆਂ ਕੀਤੀਆਂ ਕਰਕੇ।
ਸਾਫ਼ ਕਰ ਇਹ ਤਾਂ ਜ਼ਿਆਦਾ ਲੱਗ ਜਾਣਾ। ਗਿੱਲਾ ਕਰਕੇ ਪਹਿਲਾਂ ਇਹਨੂੰ ਸਾਫ਼ ਕਰੋ।
ਮੈਂ ਕਿਹਾ ਮੈਂ ਕਿਹਾ ਇੱਥੇ ਨਹੀਂ ਲਾਈ ਤੇ ਕੀ ਚੀਜ਼ ਜਿਹੜੀ।
ਲੋ ਯਾਰ, ਸਪੈਸ਼ਲ ਵਲੌਗ ਲੈ ਕੇ ਹਾਜ਼ਰ ਆ
ਆਹ ਕਿਹਦੇ ਵਾਸਤੇ ਇੱਥੇ ਇੱਥੇ ਕੇਲਾ ਕਲਰ
ਕਿਤੇ ਲਵਾ ਲਾਉਣਾ
ਤੇ ਮੁੰਡਾ ਰੰਗ ਰੂੰਗ ਕਰਾਉਂਦਾ ਪਿਆ। ਇਹ ਕਾਹਤੇ ਰੰਗ ਰੂੰਗ ਕਰਾਉਂਦਾ ਪਿਆ?
ਬਹੁਤ ਜ਼ਿਆਦਾ ਚੜ੍ਹਨਾ ਹੁਣ।
ਇਹ ਕਾਹਤੇ ਰੰਗ ਰੂੰਗ ਕਰਾਉਂਦਾ ਪਿਆ ਜ਼ਿਆਦਾ?
ਇਹ ਮੇਰੇ ਭਰਾ ਨੂੰ ਨਾ ਹਾਏ
ਕੀ ਹੋਇਆ ਇੱਥੇ?
ਓਹੋ,
ਠੀਕ ਤਾਂ ਹੈ।
ਨਹੀਂ ਮੁੰਡਾ ਬਣਦਾ ਵੀ ਆ, ਰੰਗ ਰੁੰਗ ਕਰਾਉਣਾ ਸੋਹਣਾ ਬਣਨਾ ਬਣਦਾ ਵੀ ਆ।
ਆ ਮੂੰਹ ਦੇਖ ਕਿੰਨਾ ਹੈ, ਉਹ ਸੋਹਣਾ ਲੱਗਦਾ ਉਹਨੂੰ।
ਪਹਿਲੀ ਵਾਰੀ ਪਹਿਲੀ ਵਾਰੀ
ਹੈਂ, ਉਹ ਸੱਚੀ ਹਲਕਾ ਲੱਗਦਾ, ਏਦਾਂ ਰੱਖਿਆ ਕਰ ਨੂੰ, ਐਵੇਂ ਭਾਰੀ ਹੀ ਰੱਖ ਲੈਂਦਾ ਹੋਰ ਹਿਸਾਬ ਦੀ।
ਪਹਿਲੀ ਵਾਰੀ ਬਾਬਾ ਜੀ ਨੇ ਇੰਨੇ ਜੋਗਾ ਕੀਤਾ, ਐਡਾ ਕੰਮ ਹੋਇਆ ਜਿਹੜਾ ਸਾਡੇ ਤੋਂ।
ਹੈ ਪਹਿਲੀ ਵਾਰ
ਕਿੱਦਾਂ?
ਮੈਂ ਕਿਹਾ ਪਹਿਲੀ ਵਾਰੀ ਬਾਬਾ ਜੀ ਨੇ ਇੰਨੇ ਜੋਗੇ ਕੀਤੇ ਆ ਕੋਈ ਕੰਮ ਕਰਨ ਨੂੰ।
ਐਡਾ ਕੰਮ ਹੋਇਆ ਕਹਿੰਦਾ।
ਨਾ
ਹਾਂ ਕੰਮ ਕਰਨ ਨੂੰ ਕਿਹੜਾ
ਹਾਂ, ਜਿਹੜਾ ਕੰਮ ਹੋਣਾ ਅੱਜ
ਕਿਹੜਾ ਕੰਮ ਹੋਣਾ
ਦੇਖੋ।
ਇਹ? ਰੇਗਮਾਨ ਨਾਲ ਰਗੜਦੇ ਮੂੰਹ ਨੂੰ।
ਭੁੰਡ ਨੂੰ ਤਾਂ ਏਦਾਂ ਭੁੰਡ ਸੀਰੀਅਸ ਜਿਹਾ ਹੋਇਆ ਜਿੱਦਾਂ ਅੱਜ ਸ਼ਗਨ ਲੱਗਿਆ ਹੁੰਦਾ ਤੁਹਾਡਾ ਹਨਾ।
ਭੂੰਡੀ ਅੱਜ ਬਹੁਤ ਸੀਰੀਅਸ ਜਿਹਾ ਹੋਇਆ ਅੱਜ ਇਹ ਵਿਚਾਰਾ,
ਇਹਨੂੰ ਪਤਾ ਆ ਕਿ ਥੋੜਾ ਜਿਹਾ ਹੁੰਦਾ ਕਿ ਹੋਣਾ ਚਾਹੀਦਾ ਤੇ ਡਰ ਜਿਹਾ ਹਨਾ।
ਡਰ ਪਿਆ, ਡਰ ਅੱਜ।
ਹਾਂ ਡਰ ਜਿਹਾ ਹੋਣਾ ਚਾਹੀਦਾ।
ਤੁਹਾਨੂੰ ਵੀ ਪਤਾ ਲੱਗ ਜਾਣਾ ਡਰ ਕਾਹਦਾ।
ਆਹ ਦੇਖੋ ਜੀ, ਚਲੋ ਡਰ ਤਾਂ ਨਹੀਂ, ਖੁਸ਼ੀ ਆ ਬਹੁਤ ਮੁੰਡੇ ਨੂੰ, ਬਹੁਤ ਜ਼ਿਆਦਾ ਖੁਸ਼ੀ ਆ।
ਹਾਂ ਖੁਸ਼ੀ ਆ,
ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਦੱਸ ਹੀ ਦਿੰਦੇ ਆ ਕਿ ਕਾਹਦੀ ਖੁਸ਼ੀ ਆ, ਕਾਹਦੀਆਂ ਅਸੀਂ ਗੱਲਾਂ ਕਰੀ ਜਾਂਦੇ ਆ।
ਤੇ
ਸਾਡੀ ਆਉਣਾ ਆ ਅੱਜ ਮਾਸੀ ਹੁਣਾਂ ਨੇ ਘਰ, ਭਾਬੀ ਹੁਣਾਂ ਦੇ ਮੰਮੀ, ਭੁੰਡੀ ਦੇ ਵੀ ਮੰਮੀ ਜਿੱਦਾਂ ਸਾਸੂ ਮਾਂ।
ਮਾਸੀ ਆ ਰਹੀ ਸਾਡੀ ਮਾਸੀ। ਹੂੰ ਸਾਸੂ ਮਾਂ, ਸਾਸੂ ਮਾਂ, ਸਾਸੂ ਮਾਂ,
ਸਾਡੀ ਸਾਸੂ ਮਾਂ ਜੀ, ਸਾਡੀ ਸਾਸੂ ਮਾਂ ਜੀ ਆ ਰਹੇ।
ਹਾਂ ਤਾਂ ਹੀ ਤਾਂ ਏਦਾਂ ਮੂੰਹ ਕਰਕੇ ਬੈਠੇ
ਸਾਸੂ ਮਾਂ, ਸਾਸੂ ਮਾਂ ਨੇ ਆਣਾ।
ਲੱਗ ਗਈਆਂ ਮਹਿੰਦੀਆਂ।
ਆਈ ਆ ਦੇਖੋ ਤਾਂ ਠੀਕ
ਸੋਹਣਾ ਬਣਦਾ ਮੁੰਡਾ, ਕਹਿੰਦਾ ਮੁੰਡਾ ਜਿਹਾ ਬਣ ਕੇ ਮੈਂ ਨਾ ਮਿਲਿਆ ਸਾਸੂ ਮਾਂ ਨੂੰ।
ਕਲਰ ਤਾਂ ਪਾਇਆ ਨਹੀਂ ਵਿੱਚ ਜਿਹੜਾ ਲਾਉਣਾ।
ਚਲੋ ਹੁੰਦਾ ਵੀ ਆ ਚਾਅ, ਵਧੀਆ ਗੱਲ ਹੀ ਆ। ਦੱਸਾਂ, ਜਦੋਂ ਭੂੰਡੀ ਜਿਹੜਾ ਵਿਆਹ ਸੀਗਾ ਉਹ ਫਿਲੀਪੀਨ ਹੋਇਆ ਸੀਗਾ ਤੇ ਭੂੰਡੀ ਹੁਣਾਂ ਨੂੰ ਉਧਰਲਾ ਪਰਿਵਾਰ ਕੋਈ ਮਿਲਿਆ ਨਹੀਂ, ਤੇ ਮੈਂ ਹੁਣ ਐਂਟਰੀ ਵੀ ਜਿੱਦਾਂ ਸ਼ੁਰੂ ਹੋਏ ਸੀਗੇ ਤੇ ਹੁਣ ਮਾਤਾ ਨੂੰ ਸੱਦਿਆ ਸੀਗਾ ਇੱਧਰ ਤੇ ਮਿਲਣ ਆ ਰਹੇ ਆਪਣੇ।
ਪ੍ਰਾਹੁਣਾ ਸਾਹਿਬ ਨੂੰ ਤੇ ਨਾਲੇ ਆਪਣੀ ਦੋਤੀ ਨੂੰ, ਪੀਹੂ ਨੂੰ। ਤੇ ਖੁਸ਼ੀ ਤਾਂ ਹੁੰਦੀ ਆ, ਦੇਖੋ ਮਾਪਿਆਂ ਤੋਂ ਬਿਨਾ ਕਾਹਦਾ ਆ। ਹੁਣ ਸਾਡੀ ਮਾਤਾ ਜੀ ਸਾਨੂੰ ਕਿੱਦਾਂ ਚਾਅ ਚੜਿਆ ਜਦੋਂ ਆਉਣਾ ਸੀ ਮੰਮੀ ਹੁਣੀ, ਹਨਾ ਪੀਹੂ? ਨਾਨੀ ਨੇ ਕਿੱਦਾਂ ਆਉਣਾ? ਸਤਿ ਸ੍ਰੀ ਅਕਾਲ ਕਰਦੇ ਨਾਨੀ ਨੂੰ। ਨਾਨੀ ਸਤਿ ਸ੍ਰੀ ਅਕਾਲ ਕਿੱਦਾਂ ਕਰਨੀ? ਪੀਹੂ ਦੀ ਨਾਨੀ ਨੇ ਆਉਣਾ ਬਈ, ਪੀਹੂ ਦੀ ਨਾਨੀ ਨੇ ਆਉਣਾ। ਪੀਹੂ ਦੀ ਨਾਨੀ ਚੀਜ਼ੀਆਂ ਲੈ ਕੇ ਆਉਣੀਆਂ ਪੀਹੂ ਲਈ ਚੀਜ਼ੀਆਂ। ਤੇ ਰਸਤੇ 'ਚ ਆ ਦੋ ਘੰਟੇ ਲੱਗਣੇ ਉਹ ਪਹੁੰਚਣ ਨੂੰ। ਤੇ ਅਸੀਂ ਇੱਥੇ ਘਰ ਆਏ ਸੀਗੇ, ਘਰ ਥੋੜਾ ਸਮਾਨ ਸਮੂਨ ਤਿਆਰ ਕਰਨਾ ਸੀ ਰੋਟੀ ਪਾਣੀ ਦਾ, ਤੇ ਰਲ ਮਿਲ ਕੇ ਅਸੀਂ ਇੱਦਾਂ ਕਰ ਲਈਦਾ ਆ। ਤੇ ਗੱਡੀ ਇੱਧਰ ਲਾ ਲਈ ਸੀ ਬਾਹਰ ਰੋਡ ਤੇ, ਤੇ ਇੱਥੋਂ ਅਸੀਂ ਚੱਲ ਜਾਣਾ ਲੈਣ ਬੱਸ ਸਟੈਂਡ ਤੋਂ। ਤੇ ਚਲੋ ਠੀਕ ਹੈ ਜੀ, ਮਿਲਦੇ ਬਾਅਦ ਵਿੱਚ, ਮਿਲਾਉਂਦੇ ਤੁਹਾਨੂੰ ਮਾਸੀ ਨਾਲ ਵੀ।
ਪੀਹੂ ਕਿੱਥੇ ਆਈ ਆ ਹੁਣ ਤੂੰ?
ਚੀਜ਼ਾਂ ਕਿ ਕੇਕ ਲਿਆ, ਨਾਨੀ ਅੰਮਾ ਨੇ ਆਉਣਾ ਅੱਜ।
ਕਿੱਥੇ ਆਈ ਸੀਗੀ?
ਨਾਨੀ ਅੰਮਾ ਜੀ ਨੇ ਆਉਣਾ ਕਿ ਕੇਕ ਲੈਣ ਆਇਆ ਸੀ।
ਪੀਹੂ ਕੀ ਲੈਣ ਆਈ ਸੀਗੀ? ਪੀਹੂ ਕੀ ਲੈਣਾ?
ਕੇਕ ਕੇ ਕੇਕ ਵੀਡੀਓ ਬਣਦੀ ਕਿ ਕੇਕ ਲੈਣਾ।
ਕੀ ਲੈਣਾ? ਕੇਕ ਲੈਣਾ ਆਈ ਸੀਗਾ? ਵਾਹ, ਕਿਹੜਾ ਕੇਕ ਲੈਣਾ ਦੱਸੋ?
ਕੀ ਲੈਣਾ ਕੇਕ? ਕਿਉਂ ਦੇਖੋ ਦੂਜੇ ਹੈ ਨਹੀਂ ਤੇ
ਧੁੰਦ ਜਿਹੀ ਬੜੀ ਜੰਮੀ ਹੁੰਦਾ।
ਦੂਜੇ ਹੈ ਹੀ ਨਹੀਂ ਗੇ। ਉਹ ਮੈਂਗੋ ਰੋਲ ਲੈਣਾ, ਲੈ ਲਈ।
ਉਹੀ ਮੈਂਗੋ ਰੋਲ ਕਰ ਲੈਂਦੇ, ਉਹੀ ਲੈ ਲੈਂਦੇ।
ਉਹ ਸਹੀ ਹੈ ਨਾ ਮੈਂਗੋ ਰੋਲ? ਉਹ ਉਹ ਚਲੋ ਉਹ ਚੀਜ਼ ਲੈਣਾ। ਕਿਹੜੀ ਚੀਜ਼ ਲੈਣੀ ਹੈ? ਉਹ ਸੱਚਿਆਂ ਨੂੰ ਜਾ ਕੇ ਕਿਹੜੀ ਲੈਣੀ ਹੈ? Mango, mango, mango.
ਕਿਹੜੀ ਲੈਣੀ ਹੈ ਪੀਹੂ? ਕੀ ਲੈਣਾ ਆ?
ਇਹ ਮੈਂਗੋ ਰੋਲ।
ਕੇਕ ਲੈਣਾ?
ਉਹ ਦੀ ਕੇਕ, ਉਹ ਦੇ, ਉਹ ਦੇ ਕੇਕ ਲੈ ਲੈ।
ਲੈ ਲਿਆ ਕੇਕ? ਪੀਹੂ ਨੂੰ ਕੇਕ ਲੈ ਲਿਆ?
ਹਾਂਜੀ ਕਿ ਹਾਂਜੀ
ਕਿ ਹਾਂਜੀ, ਕਿ ਹਾਂਜੀ।
ਕਹਿੰਦੇ ਹਾਂਜੀ।
ਚਲੋ ਚੱਕੋ ਕੇਕ, ਚੱਲੀਏ, ਚਲੋ ਚੱਲੀਏ।
ਚਲੋ ਜੀ, ਕੀ ਜੀ ਜੀ ਚਲੋ ਤੇ ਜਿਹਦਾ ਇਹ ਬੱਫਾ ਪਾਲਾ, ਬੱਫਾ ਪਾਲਾ ਇਹਨੂੰ, ਬੱਫਾ ਪਾਲਾ ਘੁੱਟ ਕੇ, ਬੱਫਾ ਪਾਲਾ, ਬੱਫਾ ਬਾਹਰ ਦੀ ਹੁਣ
ਹਾਂਜੀ, ਹੁਣ ਕੀ ਲੈਣਾ ਹੈ?
ਆਪਾਂ ਲੈ ਆਏ ਜੀ ਮੰਮੀ ਹੁਣਾਂ ਵਾਸਤੇ ਫਲਾਵਰ।
ਹੂੰ, ਫਲਾਵਰ ਮਤਲਬ ਕਿ ਫੁੱਲ।
ਹਾਂਜੀ ਹਾਂਜੀ, Welcome ਕਰਨਾ ਉਹਨਾਂ ਦਾ।
ਫੁੱਲਾਂ ਵਾਲੀ ਦੁਕਾਨ ਤੇ ਆਏ, ਫੁੱਲਾਂ ਵਾਲੀ ਦੁਕਾਨ ਤੇ,
ਫੁੱਲਾਂ ਦਾ ਮੱਛੀਆਂ ਨਾ ਦਿਖਾਈਏ। ਆਹ ਇਹਦਾ ਮੇਰਾ ਖੜਾ ਪਿਆ।
ਫੁੱਲਾਂ ਵਾਲੀ ਦੁਕਾਨ ਤੇ ਆਏ ਆ।
ਕਿਹੜਾ ਲੈਣਾ ਆਹ ਉੱਤੇ ਦੱਸੋ ਜੀ ਕਿਹੜਾ ਲਈਏ ਹੁਣ?
ਦੇਖੋ ਕਿੰਨੇ ਸੋਹਣੇ ਫੁੱਲ ਆ। ਜਦੋਂ ਤੱਕ ਤੁਸੀਂ ਦੱਸਣਾ ਆ।
ਆਹ ਅਜੇ ਤਾਂ ਹੈਗੇ ਹੀ ਆ,
ਆਹ ਤਾਂ ਹੈਗੇ ਹੀ ਆ।
ਆਹ ਤਾਂ ਉੱਥੇ ਹੀ ਬਹੁਤ ਹੈਗੇ।
ਆ ਵੀ ਸੋਹਣਾ ਬੋਨੀ, ਆ ਵੀ ਸੋਹਣਾ ਪਰਪਲ ਵਾਲਾ, ਆ ਵੀ ਪਿੰਕ ਵਾਲਾ ਸੋਹਣਾ।
ਆ ਵੀ ਸੋਹਣਾ, ਪਰਪਲ ਵਾਲਾ ਵੀ ਸੋਹਣਾ, ਪਿੰਕ ਵਾਲਾ ਵੀ ਸੋਹਣਾ, ਜਿਹੜਾ ਮਰਜ਼ੀ ਚਲੋ ਤੇ ਛੇ ਸੌ ਪੰਜਾਹ, ਪੰਜ ਸੌ। ਹਾਂਜੀ, ਉਹ ਪਾਲਾ ਪੁੱਛਾ
Magkano this one?
ਹੱਲੇ ਤਾਂ ਇੱਥੇ ਹੀ ਆਓ, ਫੁੱਲ ਲੈ ਕੇ ਹਟੇ ਆ।
Hmm. Thank you.
ਓਹੋ,
Yay!
ਚਲੋ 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 ਚਲੀਏ ਚਲੋ।
ਜੀ ਆ ਆ ਜਾਓ।
ਐ ਉਧਰ ਹੀ ਜਾਣਾ, ਉਧਰ ਹੀ ਰੁਕੀ ਆ ਜਿੱਧਰ ਐ ਬੋਲ। ਜਵਾਈ ਸਾਹਿਬ, ਜਵਾਈ ਪ੍ਰਾਹੁਣਾ ਸਾਹਿਬ ਜਾਂਦੇ ਬੋਲ। ਚਾਹ ਹੀ ਬੜਾ, ਚਾਹ ਹੀ ਬੜਾ ਐ, ਚਾਹ ਹੀ ਬੜਾ, ਚਾਹ ਹੀ ਬੜਾ।
ਚਾਹ ਦਾ ਬੜਾ ਚਾਹ ਚਾਹ ਦਾ ਤਾਂ ਪੁੱਛ ਆ ਯਾ ਪਾਲੀ ਚੋਂ ਨਹੀਂ ਕੋਈ ਫਲਪੀਨਨ ਨੂੰ ਬੜਾ ਤੱਕਦੇ, ਫੋਨ ਨਹੀਂ ਕਿਸੇ ਨੂੰ ਬੜਾ ਤੱਕਦੇ।
ਕਿਹੜੀ ਪਾਸੇ ਆਪਣੀ ਆਇਆ ਉਹ? ਉਹ ਅੱਗੇ ਤਾਂ ਹੋ ਕਿਤੇ, ਕਿਹੜੀ ਪਾਸੇ ਦੀ ਬਿਗਨ ਵਾਲੀ? ਬਿਗਨ ਬਿਗਨ ਆ ਗਏ, ਆ ਗਏ, ਆ ਗਏ, ਆ ਜਾਓ, ਆ ਜਾਓ। ਰੋਕ ਲਾ, ਰੋਕ ਲਾ, ਰੋਕ ਲਾ, ਆ ਜਾ, ਆ ਜਾ, ਆ ਜਾ। ਮਾਂ ਪਹਿਲਾਂ ਮੁੰਡਾ ਜਾਊ, ਇੱਧਰ ਆ ਜਾ, ਜਾ ਪੀੜ ਕਰ, ਚੱਲ ਚੱਲ। ਹੋਰ ਲੰਮਾ ਮੈਂ ਕਹਿੰਦਾ। ਓ ਹੋ ਹੋ, ਐ ਸਤਿ ਸ਼੍ਰੀ ਅਕਾਲ। ਕਹਿੰਦਾ ਸ਼ੇਰਾ ਪਾਉਣੀ ਆ ਸਾਥੀਆਂ ਜੀ।
ਸਤਿ ਸ਼੍ਰੀ ਅਕਾਲ ਆਂਟੀ।
ਹਾਂਜੀ ਹਾਂਜੀ ਹਾਂਜੀ, ਚਲੋ ਜੀ, ਪੈਰੀ ਬੰਦਾ ਦੀ ਆ ਨਹੀਂ ਇੱਧਰ ਆਇਆ ਇਹਨਾਂ ਨੇ।
ਚਲੋ ਜੀ।
ਨਾ ਨਾ, ਇਹਨਾਂ ਨੇ ਛੱਡਣਾ ਨਹੀਂ। ਪਹਿਲਾਂ ਗਿਆ ਤੂੰ ਬੁਲਾ ਦੇ, ਪਹਿਲਾਂ ਇੱਧਰ ਵਾਲੇ ਤੋਂ ਪਹਿਲਾਂ ਮਿਲਣਾ ਚ ਪਹਿਲਾਂ ਪਹਿਲਾਂ ਬੁਲਾ ਦੇ। ਉਹ ਨਾਨੀ, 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 ਨਾਨੀ।
ਨਾਨੀ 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 ਮੰਮਾ
ਚੱਲ ਤੂੰ ਦੁਬਾਰਾ ਦੇ ਦੇ ਫੇ, ਤੂੰ ਦੁਬਾਰਾ ਦੇ ਦੇ ਫੇ, ਦੇ ਦੇ ਦੁਬਾਰਾ। ਉਹ ਕੋਈ ਮਿੰਟ ਰਾ ਪਹਿਲਾਂ। ਚਲੋ ਆਜੋ ਉਧਰ ਨੂੰ ਆਜੋ ਪਹਿਲਾਂ, ਉਧਰ ਨੂੰ ਪਰੇ ਆਜੋ, ਪਰੇ ਆਜੋ। ਫੇਰ ਦਿੰਦੀ ਆ। ਆਜੋ ਆਜੋ, ਬਾਹਰ ਮਿਲਦੇ ਹੁਣ, ਬਾਹਰ ਮਿਲਦੇ। ਆਹ ਬੰਦਾ ਵੀ ਆਇਆ ਇੰਡੀਆ ਤੋਂ, ਆ ਵੀ ਆਇਆ ਬੈਗ ਪਾ ਕੇ। ਇਹ ਬੰਦੇ ਨੇ ਲੇਟ ਕਰਾਇਆ ਸਾਰਾ। ਆਜੋ ਆਜੋ ਆਜੋ, ਇੱਧਰ ਆਜੋ। ਪ੍ਰਾਪਤੀ ਇੱਧਰ ਨੂੰ, ਇੱਧਰ ਨੂੰ ਸਾਈਡ ਤੇ। ਗੱਡੀ ਦੇ ਕੋਲ ਚਲੋ, ਗੱਡੀ ਦੇ ਕੋਲ।
ਆਹੋ ਆਹੋ, ਚੱਲ ਬਹੁਤ ਸੋਹਣਾ, ਵਧਾਈਆਂ ਬਹੁਤ ਬਹੁਤ।
ਸਹੀ ਗੱਲ ਆ ਮੇਰੇ ਪੁੱਤ।
ਆ ਮੁੰਡਾ ਇੰਡੀਆ ਤੋਂ ਜਾ ਕੇ ਲੈ ਕੇ ਆਇਆ, ਦੇਖਾ ਵੀ ਬਹੁਤ ਬਹੁਤ thank you ਹੈ।
ਇੰਡੀਆ ਤੋਂ ਜਾ ਕੇ ਲੈ ਕੇ ਆਏ।
ਆ ਮੁੰਡੇ ਦੀ ਵੀ ਮੰਮੀ ਆਏ ਆ।
ਆਹੋ, ਆਂਟੀ ਹੁਣੀ ਆਏ ਨਾਲ, ਇਹ ਦੀਦੀ ਹੁਣੀ ਆ ਇੱਧਰ, ਭਾਜੀ ਹੁਣੀ ਸਾਡੇ ਵੱਡੇ।
ਹਾਂ, ਇਹ ਵੀ ਇੰਡੀਆ ਤੋਂ ਹੀ ਆਏ ਆ, ਉਹ ਵੀ ਲੈ ਕੇ
ਇਹ ਭਾਜੀ ਹੁਣੀ ਵੀ ਇੰਡੀਆ ਤੋਂ ਆਏ ਆ
ਅਸੀਂ ਲੈ ਕੇ ਆਏ।
ਗੱਡੀ।
ਹਾਂ, ਚਲੋ ਚੱਲੀਏ ਫਿਰ ਘਰ ਨੂੰ।
ਚਲੋ ਵੀ ਆਜੋ ਆਜੋ। ਠੀਕ ਹੈ ਭਾਜੀ, ਆਜੋ ਆਜੋ ਉੱਥੇ ਆਪਣੇ ਗੇਟ 'ਚ, ਆਪਣੇ 'ਚ। ਨਹੀਂ ਰਾਜਾ ਮਾਸੀ ਨੂੰ ਕਿ ਧਿਆਨ ਨਾਲ ਇੱਥੇ
ਆਹੋ, ਇੱਥੇ ਹਨੇਰਾ ਜਿਹਾ, ਇੱਥੇ ਲਾਈਟ ਲਾਉਣੀ।
ਆ, ਧਿਆਨ ਨਾਲ ਅਮਨ, ਲਾਈਟ ਲਾ ਲਾ ਅਮਨ।
ਮੋਨੂ ਤੇ ਬਜਾਏ ਮੋਨੂ ਤੇ ਕੰਮ ਹੀ ਖਰਾਬ ਕਰਦਾ।
ਐ ਪਹਿਲਾਂ। ਚਲੋ ਚਲੋ, welcome ਜੀ, welcome ਮਾਸੀ।
ਹਨਾ ਲਿਆ ਪੈਸੇ ਰੱਖ।
ਹੈ ਇੱਥੇ ਉੱਥੇ ਕਿ ਬਾਤ
ਲਓ ਜੀ।
ਓਹੋ, ਆਪਾਂ ਲੈ ਜਾਣਾ ਨਾਨੀ ਮੰਮਾ।
ਹੈਗੇ ਟੁੱਟੇ ਹੈਗੇ ਆ।
ਹਾਂ, ਤੁਸੀਂ ਕਹਿੰਦੇ ਕਹਿੰਦੇ ਸੀਗੇ ਨਾਨੀ ਮੰਮਾ ਨੇ ਸਾਡੇ ਕੋਲ ਜਾਣਾ। ਜਾਣਾ ਜਾਣਾ ਨਾਨੀ ਮੰਮਾ।
Welcome ਮਾਸੀ ਜੀ। ਹਾਂਜੀ।
ਐ
ਆ ਖਾਓ ਮਿੱਠਾ, ਖਾਓ ਮਿੱਠਾ ਖਾਓ। ਰਾਜੀ ਰਹਾ ਧੀਏ, ਕਿਤੇ ਮਾਸੀ ਤੁਹਾਡਾ ਮੂੰਹ ਦੇਖਿਆ ਮੈਂ ਆਪਣੇ ਪੁੱਤ ਦਾ। ਮਿੱਠਾ ਖਾ ਲਓ।
ਆ ਸੌਂ ਗਈ ਇਸੇ ਦਾ।
ਸੋ
ਚਲੋ ਆ ਜਾਓ, ਆ ਜਾਓ ਅੰਦਰ ਆ ਜਾਓ ਜੀ, ਆ ਜਾਓ।
ਚਲੋ। ਰਾਜੀ ਰਹਾ ਹਾਂਜੀ।
ਹੂੰ ਕੁੜੀ ਦੀ ਮੰਮੀ ਆਈ, ਮੰਮੀ ਐ ਕੁੜੀ ਦੀ ਮੰਮੀ ਆ ਤੇ ਕੁੜੀ ਦੀ ਮੰਮੀ ਆਈ।
ਤੁਹਾਨੂੰ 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 ਵੀ ਵਧਾਈਆਂ ਜੀ, ਵਧਾਈਆਂ
ਵਧਾਈਆਂ ਜੀ, ਵਧਾਈਆਂ ਸਾਰਿਆਂ ਨੂੰ, ਵਧਾਈਆਂ ਬਹੁਤ ਬਹੁਤ।
ਤੁਹਾਨੂੰ ਵੀ ਵਧਾਈਆਂ ਜੀ।
ਤੁਹਾਨੂੰ ਵੀ, ਤੁਹਾਨੂੰ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ।
ਮਿੱਠਾ ਖਾਓ ਪਹਿਲਾਂ।
ਓਹੋ, ਪਹਿਲਾਂ ਬੈਗ ਰੱਖ। ਚਲੋ
ਇੱਥੇ ਇੱਥੇ ਹੀ ਸਾਰੇ।
ਚਲੋ ਚਲੋ ਚਲੋ, ਕ- ਕੱਟੋ।
ਕੋਈ ਪਹਿਲਾਂ ਕੱਟੋ ਤੁਸੀਂ।
ਚਲੋ ਜੀ, ਬਹੁਤ ਬਹੁਤ welcome.
Satnam Waheguru.
ਫੜ ਲਓ ਨਾਲ ਤੁਸੀਂ ਵੀ।
ਕੋਈ ਨਹੀਂ, ਕੋਈ ਨਹੀਂ।
ਚਲੋ।
ਇਹ ਉਹ ਜ਼ਿਆਦਾ ਸੰਗਣ ਲੱਗੀ ਹੋ।
ਸੰਗਦੇ ਬੜੇ ਆ ਹੈ।
ਆਹੋ, ਮੰਮੀ ਜੀ ਆਏ ਆ।
ਬਸ ਬਸ।
Happy birthday.
Happy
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 welcome.
happy welcome,
birthday.
Happy welcome.
happy birthday.
Happy welcome.
ਆ ਲਓ ਜੀ,
ਲਓ ਜੀ।
ਤੂੰ ਆ ਵੱਡੀ ਜਾਂਦਾ।
ਆਓ ਜੀ।
ਇਹ ਵੱਡੀ ਦੇ ਹੁਣ
ਓਹੋ।
ਕੋਈ ਨਹੀਂ, ਕੋਈ ਨਹੀਂ।
ਹੁਣ ਨਹੀਂ ਕਹਿੰਦਾ।
ਲਓ ਜੀ।
ਚਲੋ ਜੀ।
ਕੁੜੀਆਂ ਦਾ ਬਾਅਦ
ਐ ਜਵਾਈ ਜੀ, ਜਵਾਈ ਜੀ, ਐ ਮੁੰਡਾ ਮਿਲਿਆ ਹੈ ਮੰਮੀ ਨੂੰ ਪਹਿਲੀ ਵਾਰੀ।
ਐ
ਆਹ ਆਹੋ, ਹੁਣ ਪਹਿਲੀ ਵਾਰ ਮਿਲਿਆ ਵੀ ਅੱਜ ਨਾ, ਹਨਾ? ਇੱਥੇ ਹੈ ਪਿਆ।
ਹਾਂਜੀ ਹਾਂਜੀ, ਛਕੋ।
ਅੱਜ ਸ਼ਗਨ ਸ਼ਗਨ ਹੈ, ਅਸਲੀ ਸ਼ਗਨ
ਚਲੋ ਚਮਚਾ ਦੂਜਾ ਲਿਆ,
ਲਓ ਜੀ।
ਤਾਂ ਅੱਜ ਮਿਲਿਆ।
ਚਮਚਾ ਚਮਚਾ ਦੂਜਾ ਲਿਆਂਦੇ।
ਦੇਖੋ, ਤੁਸੀਂ ਇਹਨਾਂ ਨੇ ਛੱਡਣਾ ਹਾਂ ਪੀਸ ਨਾ।
ਕਿਆ ਖਾਲਾ ਮਾਤਾ ਖਿਲਾਉਂਦੀ ਆ।
ਸਾਰੇ ਚਮਚੇ ਦੇ ਪਕੜੇ।
ਚਾ ਤੂੰ ਵੀ ਇੱਥੇ ਖਾ ਲਾ, ਇੱਥੇ ਖਾ ਲਾ, ਇੱਥੇ ਖਾ ਲਾ।
ਅਸੀਂ ਆ ਮੇਰੇ ਵਾਲਾ ਆ।
ਸਾਰੇ ਜਣੇ ਚਮਚੇ ਲੈ ਖੜੇ ਹੋ। ਆ ਖਾ ਲੈ ਪਹਿਲਾਂ ਤੂੰ।
ਐ ਜਿਹੜਾ ਜਿਹੜਾ ਮੈਂ ਕਿਹਾ ਉਹ ਕੜਾਈ ਤੋਂ ਰੱਖ ਕੇ ਪੀਸ ਰੱਖ ਕੇ ਸਾਈਡ ਹੋ ਗਿਆ, ਉਹੀ ਚਮਚਾ ਇੱਧਰ ਲੈ ਆ।
ਚਲ।
ਚਲੋ ਜੀ।
ਚਲੋ।
ਆ ਜਾਓ।
ਅਭੀ ਸਾਰ ਕਬਰਾ, ਤੂੰ ਵੀ ਲਾਈਨ ਚ ਖੜੀ ਹੋ ਜਾ। ਤੂੰ ਨਹੀਂ ਖਾਣਾ? ਚੱਲ ਰਹਿਣ ਦੇ ਪਰੇ, ਤੂੰ ਖਾਣੀ ਨਹੀਂ। ਚੱਲ ਬਈ ਕਮਲ।
ਨਹੀਂ, ਆ ਜਾਓ।
ਆ ਜਾਓ ਚੱਲਦਾ, ਆ ਜਾਓ, ਤੁਹਾਨੂੰ ਪਤਾ ਲੱਗਦਾ।
ਆ ਜਾਓ। ਓਏ, ਪਿੱਛੇ ਲੁਕੀ ਜਾਂਦੀ ਆ, ਆ ਜਾਓ।
ਆ ਜਾਓ, ਖਾ ਜਾਓ, ਜਾਓ।
ਇਹ ਪਿੱਛੇ ਲੁਕੀ ਜਾਂਦੀ ਹੈ। ਲੈ, ਮੂੰਹ ਵੀ ਥੋੜਾ ਅੱਡਿਆ ਤੂੰ, ਜ਼ਿਆਦਾ ਅੱਡ ਗਿਆ ਮੂੰਹ 'ਚ ਸਾਰਾ ਖਾਈਦਾ ਹੁੰਦਾ, ਅੱਧਾ ਤੋਂ ਬਾਹਰ ਹੀ ਰਹਿੰਦਾ।
ਏਦਾਂ ਉਹ 'ਚ ਹੀ ਸਾਰਾ ਮਿੱਠਾ ਆ।
ਇਹ ਮੈਂ ਖਿਲਾਇਆ ਨਹੀਂ, ਦੇਖ ਲਾ।
ਚਲੋ, ਬਹੁਤ ਮੁਬਾਰਕਾਂ ਜੀ, ਬਹੁਤ ਮੁਬਾਰਕਾਂ।
ਬਹੁਤ ਮੁਬਾਰਕਾਂ ਜੀ।
ਬਹੁਤ ਮੁਬਾਰਕਾਂ ਜੀ, ਬਹੁਤ ਮੁਬਾਰਕਾਂ ਜੀ।
ਦੀਦੀ ਖਿਲਾਉਣ ਚੱਲੀ ਨੇ।
ਸਾਰੇ
ਉਹ ਵੀ ਖਾ ਕੇ
ਇਹ ਖਲਾਉਣ ਲੱਗੀ ਹੁਣ ਉਹ ਪਹਿਲਾਂ।
ਖਾ ਕੇ ਪਹਿਲਾਂ ਖਾ ਕੇ ਚਲੇ ਗਏ।
ਆ ਦੀਦੀ ਵੀ ਦੇ ਮੈਂ ਖਾ ਕੇ ਮੈਂ ਖਾ ਕੇ ਕੋਮਲ ਨੂੰ ਕਹਿੰਦੇ ਆ ਜਾ, ਮੈਂ ਉੱਠ ਗਈ।
ਨਹੀਂ
ਚਲੋ ਜੀ।
ਆ ਸੌ ਪਾ ਗਿਆ, ਸੌ ਨੂੰ ਖਾ ਦੇ ਮੰਮੀ, ਆ ਸੌ ਨੂੰ ਖਾ ਦੇ।
ਚੀਕਾਂ ਮਾਰਦਾ।
ਖਾ ਦੇ ਇਹਨੂੰ ਮਰਜ਼ੀ ਆ ਦੇ, ਆ ਦੇ ਪਿਆ ਦੇ ਕ- ਪਈ ਚਮਚ।
ਇਹ ਚਮਚਾ ਕੰਧ 'ਚ ਹੀ ਵੜ ਲਿਆ।
ਉਹਦੇ ਆਵਾਜ਼ ਦਾ।
ਉਹ ਲੈ
ਕੈਮਰੇ ਤੇ ਆਉਂਦਾ ਇਦਾਂ ਇਦਾਂ ਫੋਟੋ।
ਹਾਂ, ਚਲੋ।
ਯਾ welcome, ਉਹ ਚਮਚੇ ਨਾ।
ਨਹੀਂ ਬੈਠ ਮੇਰੇ ਪੁੱਤ, ਬੈਠ।
ਉਹ ਮਾਰਦਾ, ਮੈਂ ਦੱਸਾਂ ਤੈਨੂੰ। ਉਹ ਤੇਰੀ ਬੁੱਬੂ।
Happy birthday to you.
ਚਲੋ ਜੀ।
ਆ ਜਾਓ ਤੁਸੀਂ ਵੀ।
ਚਲੋ ਬਈ, ਆ ਜਾਓ, ਆ ਲੈ ਮੈਂ ਵੀ ਖਾ ਲਵਾਂ ਮਾੜਾ।
ਤੁਸੀਂ ਵੀ ਚਲੋ ਚਲੋ ਚਲੋ।
ਮੈਂ ਵੀ ਮਿੱਠਾ ਕਰ ਹੀ ਲਵਾਂ।
ਇਹ ਕਿੰਨਾ ਇਹ ਕਿਹਨੂੰ ਜ਼ਿਆਦਾ ਮਿੱਠਾ ਲੱਗਦਾ ਨਾ?
ਆ ਜਾ ਪੁੱਤ।
ਹਾਂਜੀ, ਆ ਗਿਆ, ਆ ਗਿਆ।
ਆਇਆ, ਤੂੰ ਵੀ ਆਇਆ।
ਤੁਸੀਂ ਮੰਮੀ ਨੂੰ ਤਾਂ ਖਿਲਾ ਦਿਓ।
ਹਾਂ, ਖਲਾਉਂਦਾ ਬਾਹਰ।
ਲੈ ਮਾਤਾ, ਮੈਂ ਵੀ ਖਿਲਾਉਂਦਾ।
ਆ ਜਾਓ, ਆ ਜਾ ਮੇਰੇ ਪੁੱਤ।
ਇਹ ਸੰਗੀ ਜਾਂਦੀ।
ਜਾਓ ਜਾਓ।
ਬਹੁਤ ਬਹੁਤ
ਆ ਇਹਨਾਂ ਦਾ, ਇਹਨਾਂ ਦਾ ਆ।
ਹਾਂ, ਤੇ ਨਾਨੀ ਮੰਮਾ ਨੂੰ ਖਿਲਾਓ ਪੁੱਤ।
ਹਾਂਜੀ।
ਮਾਸੀ, ਬਹੁਤ ਮੁਬਾਰਕਾਂ, ਬਹੁਤ welcome.
Mummy ਤੇ ਲੱਗਾ ਦੇ।
ਆਹ ਲੈ ਨਾਨੀ ਦੀ ਚਮਚਾ ਇੱਥੇ ਆਈ ਦੇ ਜੀ ਕਰ।
ਚੱਲੇ।
ਇੱਥੇ ਬੈਠ ਪਹਿਲਾਂ ਮੈਂ।
ਬਹਿ ਜਾ ਤੂੰ, ਬਹਿ ਜਾ ਪਹਿਲਾਂ, ਤੂੰ ਖਾ ਲੈ, ਪਹਿਲਾਂ ਤੂੰ ਖਾ ਲੈ। ਤੇਰਾ ਤਾਂ ਫੇਵਰੇਟ ਹੈ। ਚੱਲ ਹੁਣ ਤੂੰ ਖਾ ਲੈ, ਖਾ ਲੈ, ਆ ਚਮਚਾ ਖਾ ਦੇ ਤੂੰ।
ਉਹਨੂੰ ਹੱਕ ਮਾਰ ਜਾ।
ਉਹ ਜੇ
ਜਾਂ ਥੋੜਾ ਇਹ ਚਾਕਲੇਟ ਵਾਲਾ।
ਚਾਕਲੇਟ ਵਾਲਾ ਫੂਡ ਲਿਆਂਦਾ।
ਆ ਜਾ।
ਇਹ ਖਾਣਾ ਨਹੀਂ।
ਫੜਾ ਦੋ ਚਾਕਲੇਟ ਵਾਲਾ।
ਇਹ ਚਾਕਲੇਟ ਵਾਲਾ ਖਾਂਦੀ ਲਿਆਂਦਾ ਇਹ ਲਈ। ਚੱਲ।
ਉਹਦੀ ਪਸੰਦ ਦਾ ਲਿਆਉਣਾ ਤੇ।
ਚਲੋ, ਕਹਿ welcome ਨਾਨੀ ਜੀ।
ਆ ਲਓ ਮੰਮੀ ਨੂੰ ਦੇ ਦੋ, ਇਹਨਾਂ ਦਾ ਇਹ ਇਹ ਖਾਂਦੀਆਂ ਇਹ।
ਆ ਦੇ ਦਿਓ ਇਹਨਾਂ ਨੂੰ।
ਔਰ ਚੱਲ ਤੂੰ ਵੀ ਉਹ ਲੈ ਲਾ ਉਹਦੀ।
ਇੱਥੇ ਕੱਢ ਕੇ ਫੜਾ
ਏਦਾਂ ਦੇ ਦੇ ਇਹਨਾਂ ਨੂੰ, ਉਹ ਵੀ ਆਪੇ ਖੋਲ ਲੈਣੀ।
ਆ ਚੱਲ ਇੱਥੇ ਬੈਠ, ਇੱਥੇ ਫੜਾ ਦੇ ਇਹਨੂੰ, ਇੱਥੇ ਫੜਾ ਦੇ, ਚੱਲ।
ਚੱਲ ਜਾਓ।
Thank you ਕਰ, thank you.
ਏਸੀ ਹੈ ਇਹ ਤਾਂ।
ਦੋ ਆ ਫਸਟ।